ਭਾਰਤ ਦਾ ਇੱਕ ਵੱਡਾ ਬੰਪਰ, ਜਿਸ ਦੀ ਉਡੀਕ ਹਰ ਕਿਸੇ ਨੂੰ ਰਹਿੰਦੀ ਹੈ, ਉਸ ਦੇ ਨਤੀਜੇ ਆ ਚੁੱਕੇ ਨੇ। ਦੱਸ ਦਈਏ ਕਿ ਵਿਸ਼ੂ ਬੰਪਰ ਦੇ ਨਤੀਜੇ ਆ ਚੁੱਕੇ ਨੇ। ਨਤੀਜੇ ਤੁਹਾਡੇ ਨਾਲ ਸਾਂਝੇ ਕਰਾਂਗੇ। ਕੌਣ ਹੈ ਉਹ ਭਾਗਿਆਸ਼ਾਲੀ ਜਿਨ੍ਹਾਂ ਦਾ 12 ਕਰੋੜ ਦਾ ਇਨਾਮ ਲੱਗਿਆ ਹੋਇਆ ਹੈ। ਪਹਿਲਾ ਇਨਾਮ ਹੈ ਜੋ ਕਿ 12 ਕਰੋੜ ਦਾ ਹੈ, ਟਿਕਟ ਨੰਬਰ ਜੋ ਕਿ VC490987 ਦਾ ਲੱਗਿਆ ਹੋਇਆ ਹੈ ਔਰ ਕੰਸੋਲੇਸ਼ਨ ਪ੍ਰਾਈਜ਼ ਵੀ ਇਸ ਦੇ ਵਿੱਚ ਨੇ, ਜੋ ਕਿ 1 ਲੱਖ ਰੁਪਏ ਦੇ ਕੰਸੋਲੇਸ਼ਨ ਪ੍ਰਾਈਜ਼ ਵੀ ਦਿੱਤੇ ਗਏ ਨੇ, ਜਿਨ੍ਹਾਂ ਦਾ ਟਿਕਟ ਨੰਬਰ 490987 ਹੈ। ਸੋ ਇਸ ਤੋਂ ਬਾਅਦ ਸੈਕੰਡ ਪ੍ਰਾਈਜ਼ ਦੀ ਗੱਲ ਕਰਾਂਗੇ। ਸੈਕੰਡ ਪ੍ਰਾਈਜ਼ ਜੋ ਕਿ VA205272, ਜੋ ਕਿ ਟਿਕਟ ਨੰਬਰ ਦਾ ਨਿਕਲਿਆ ਹੋਇਆ ਹੈ ਔਰ ਸੈਕੰਡ ਪ੍ਰਾਈਜ਼ ਹੈ ਜੋ ਇਹ ਵੀ 1 ਕਰੋੜ ਦਾ ਪ੍ਰਾਈਜ਼ ਹੈ। ਇਸ ਦੇ ਨਾਲ ਨਾਲ ਦੱਸ ਦਈਏ ਕਿ ਜੋ ਸੈਕੰਡ ਪ੍ਰਾਈਜ਼ 1 ਕਰੋੜ ਰੁਪਏ ਮਿਲਿਆ ਹੋਇਆ ਹੈ, VA205272, VB429992, VC523085, VD154182, VE565485, VG654490। ਸੋ ਇਹ ਸੈਕੰਡ ਪ੍ਰਾਈਜ਼ ਹੈ ਜੋ ਕਿ ਨਿਕਲਿਆ ਹੋਇਆ ਹੈ 1 ਕਰੋੜ ਰੁਪਏ ਦਾ। ਹਰ ਸੀਰੀਜ਼ ਦੇ ਵਿੱਚ ਇੱਕ ਪ੍ਰਾਈਜ਼ ਨਿਕਲਿਆ ਹੋਇਆ ਹੈ। ਸੋ ਥਰਡ ਪ੍ਰਾਈਜ਼ ਦੀ ਗੱਲ ਕਰਾਂਗੇ ਜੋ ਕਿ 10 ਲੱਖ ਰੁਪਏ ਦਾ ਰਹੇਗਾ। ਸੋ 10 ਲੱਖ ਰੁਪਏ ਦਾ ਥਰਡ ਪ੍ਰਾਈਜ਼ ਹੈ, ਜਿਹੜੇ ਟਿਕਟਾਂ ਨੂੰ ਮਿਲਿਆ ਹੋਇਆ ਹੈ, ਉਹਨਾਂ ਦੇ ਅੱਖਰ ਨੇ VA160472, VB125395, VC736469, VD367946, VE171235 and VG553837। ਸੋ ਇਹ ਸੀ ਜੋ ਕਿ ਥਰਡ ਪ੍ਰਾਈਜ਼ ਹੈ 10 ਲੱਖ ਰੁਪਏ ਦਾ। ਸੋ ਬਹੁਤ ਵੱਡੇ ਪ੍ਰਾਈਜ਼ ਹੁੰਦੇ ਨੇ ਇਸ ਦੇ ਵਿੱਚ, ਵਿਸ਼ੂ ਬੰਪਰ ਦੇ ਵਿੱਚ। ਸੋ ਹੁਣ ਗੱਲ ਕਰਾਂਗੇ ਫੋਰਥ ਪ੍ਰਾਈਜ਼ ਦੀ, 5 ਲੱਖ ਰੁਪਏ ਦੇ ਕਿਸ ਨੂੰ ਮਿਲਿਆ ਹੋਇਆ ਹੈ। ਜੋ ਫੋਰਥ ਪ੍ਰਾਈਜ਼ ਹੈ, ਟਿਕਟ ਨੰਬਰ ਨੇ VA444237, VB504534, VC200791, VD137919, VE255939, VG300513। ਸੋ ਇਹ ਸੀ ਜੋ ਕਿ ਥਰਡ ਪ੍ਰਾਈਜ਼ ਹੈ। ਇਸ ਪ੍ਰਾਈਜ਼ ਵੀ ਜੋ ਫੋਰਥ ਪ੍ਰਾਈਜ਼ ਹੈ, ਜੋ ਫੋਰਥ ਪ੍ਰਾਈਜ਼ ਵੀ 5 ਲੱਖ ਰੁਪਏ ਦਾ ਹੈ। ਇਸ ਦੇ ਵਿੱਚ ਕਾਫੀ ਵੱਡੇ ਪ੍ਰਾਈਜ਼ ਹੁੰਦੇ ਨੇ ਜੋ ਬਹੁਤ ਖਾਸ ਹੁੰਦੇ ਨੇ। ਇਸ ਦੇ ਵਿੱਚ ਬਾਕੀ ਪ੍ਰਾਈਜ਼ ਵੀ ਨੇ, ਬਾਕੀ ਪ੍ਰਾਈਜ਼ ਦੀ ਲਿਸਟ ਹੈ ਤੁਸੀਂ ਅਫੀਸ਼ੀਅਲ ਵੈਬਸਾਈਟ ਤੋਂ ਦੇਖ ਸਕਦੇ ਹੋ। ਸੋ ਇਹ ਸੀ ਵਿਸ਼ੂ ਬੰਪਰ, ਜੋ ਕਿ ਇੱਕ ਬੇਹੱਦ ਖਾਸ ਬੰਪਰ ਹੈ, ਕਿਉਂਕਿ ਇਸ ਦੇ ਵਿੱਚ ਕਰੋੜਪਤੀ ਦੇ ਨਾਲ ਨਾਲ ਲੱਖਪਤੀ ਵੀ ਬਣਦੇ ਨੇ। ਇਸ ਦੇ ਵਿੱਚ ਪਹਿਲਾ ਇਨਾਮ ਵੀ ਕਰੋੜਾਂ ਦਾ ਹੁੰਦਾ ਹੈ ਤੇ ਜੋ ਦੂਸਰਾ ਇਨਾਮ ਵੀ ਕਰੋੜਾਂ ਦਾ ਰਹਿੰਦਾ ਵਾ। ਬਿਲਕੁਲ। ਸੋ ਪਹਿਲਾ ਇਨਾਮ ਹੈ ਜੋ ਕਿ 12 ਕਰੋੜ ਦਾ, ਦੂਸਰਾ ਇਨਾਮ ਹੈ ਜੋ ਕਿ 1 ਕਰੋੜ ਦਾ ਹੁੰਦਾ ਵਾ। ਇਸ ਦੇ ਨਾਲ ਨਾਲ ਤੀਸਰਾ ਤੇ ਚੌਥਾ ਇਨਾਮ ਵੀ ਲੱਖਾਂ ਦਾ ਹੁੰਦਾ ਵਾ। ਸੋ ਬੇਹੱਦ ਖਾਸ ਬੰਪਰ ਹੁੰਦਾ ਵਾ। ਅਕਸਰ ਲੋਕ ਇਸ ਦੀ ਉਡੀਕ ਕਰਦੇ ਨੇ ਕਿਉਂਕਿ ਇਸ ਦੇ ਵਿੱਚ ਕਰੋੜਾਂ ਦੇ ਇਨਾਮ ਹੈ ਜੋ ਹੁੰਦੇ ਨੇ। ਸੋ ਫੋਰਥ ਪ੍ਰਾਈਜ਼ ਵੀ ਇਸ ਦੇ ਵਿੱਚ ਜੋ 5 ਲੱਖ ਤੱਕ ਰਹਿੰਦਾ ਹੈ ਔਰ ਫਿਫਥ ਪ੍ਰਾਈਜ਼ ਹੈ ਜੋ ਕਿ 5000 ਰੁਪਏ ਹੁੰਦਾ ਵੈ। ਸੋ ਬੇਹੱਦ ਖਾਸ ਬੰਪਰ ਰਹਿੰਦਾ ਵੈ। ਤੁਸੀਂ ਵੀ ਇਹ ਬੰਪਰ ਨੂੰ ਜੋ ਹੁਣ ਵੇਟ ਕਰ ਸਕਦੇ ਹੋ ਇਸ ਦੀ, ਅਗਲੀ ਵਾਰ ਜਦੋਂ ਇਹ ਬੰਪਰ ਆਏਗਾ, ਇਸ ਦੇ ਵਿੱਚ ਤੁਸੀਂ ਵੀ ਕਿਸਮਤ ਅਜ਼ਮਾ ਸਕਦੇ ਹੋ ਔਰ ਇੱਕ ਝਟਕੇ ਦੇ ਵਿੱਚ 12 ਕਰੋੜ ਰੁਪਏ ਤੁਸੀਂ ਵੀ ਜਿੱਤ ਸਕਦੇ ਹੋ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।